ਸਰ, ਅੱਜ ਇੱਕ ਮੋਟਰਸਾਈਕਲ ਰੈਲੀ ਦਾ ਆਯੋਜਨ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਅੱਜ ਮੁਕੇਰੀਆਂ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਜਿਹੜਾ ਹੈ ਪੂਰੇ ਮੁਕੇਰੀਆਂ ਦੇ ਵਿੱਚ ਮੋਟਰਸਾਈਕਲ ਦਾ ਉੱਪਰ ਝੰਡਾ ਮਾਰਚ ਕੀਤਾ ਜਾ ਰਿਹਾ ਹੈ, ਜਿਹਦਾ ਮੁੱਖ ਤੌਰ ਤੇ ਮਕਸਦ ਜਿਹੜਾ ਸੰਯੁਕਤ ਮੋਰਚਾ, ਸੰਯੁਕਤ ਕਿਸਾਨ ਮੋਰਚਾ ਤੇ ਭਾਰਤ ਦੀਆਂ ਟ੍ਰੇਡ ਯੂਨੀਅਨ ਦੇ ਵੱਲੋਂ 16 ਫਰਵਰੀ ਦਾ ਭਾਰਤ ਬੰਦ ਦਾ ਸੱਦਾ ਦਿੱਤਾ ਹੈ, ਉਹਨੂੰ ਕਾਮਯਾਬ ਕਰਨ ਦੇ ਲਈ ਅੱਜ ਮੋਟਰਸਾਈਕਲਾਂ ਦੇ ਉੱਪਰ ਕਿਸਾਨੀ ਝੰਡੇ ਲਗਾ ਕੇ ਜਿਹੜਾ ਹੈ ਝੰਡਾ ਮਾਰਚ ਕੀਤਾ ਜਾ ਰਿਹਾ ਤੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ 16 ਫਰਵਰੀ ਦੇ ਭਾਰਤ ਬੰਦ ਦੇ ਵਿੱਚ ਸ਼ਮੂਲੀਅਤ ਕਰੋ। ਤੇ ਇੱਥੋਂ ਦੇ ਦੁਕਾਨਦਾਰ ਸਾਰਿਆਂ ਨੂੰ ਵੀ ਅਪੀਲ ਕਰ ਰਹੇ ਹਾਂ, ਕਿਉਂਕਿ ਮੋਦੀ ਸਰਕਾਰ ਦੀ ਨੀਤੀਆਂ ਜਿੱਥੇ ਲਗਾਤਾਰ ਸਰਕਾਰੀ ਖੇਤਰਾਂ ਦੇ ਉੱਪਰ ਪ੍ਰਾਈਵੇਟ ਸੈਕਟਰ ਦਾ ਜਿਹੜਾ ਕੁਹਾੜਾ ਚਲਾ ਰਹੀਆਂ ਹੈ, ਉੱਥੇ ਹੀ ਛੋਟੇ ਦੁਕਾਨਦਾਰਾਂ ਦੇ ਉੱਪਰ ਵੀ ਹਮਲਾ ਕਰ ਰਹੇ ਹੈ। ਲਗਾਤਾਰ ਮਹਿੰਗਾਈ ਦੇ ਨਾਲ ਵੱਡੇ ਵੱਡੇ ਮੋਲਾਂ ਨੂੰ ਤਕੜੇ ਕਰਕੇ ਸਾਡੀ ਛੋਟੀ ਦੁਕਾਨਦਾਰੀ ਨੂੰ ਲਗਾਤਾਰ ਜਿਹੜਾ ਹੈ ਘਾਟੇ ਦਾ ਸੌਦਾ ਬਣਾ ਕੇ ਉਹ ਬੰਦ ਕਰਨ ਦੇ ਪਾਸੇ ਨੂੰ ਲੈ ਕੇ ਚੱਲ ਰਹੇ ਆ। ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਤੇ ਸਮੂਹ ਭਾਰਤ ਦੀਆਂ ਟ੍ਰੇਡ ਯੂਨੀਅਨਾਂ ਦੇ ਵੱਲੋਂ, ਉਹ ਚਾਹੇ ਨੌਜਵਾਨ ਹੈ, ਚਾਹੇ ਵਿਦਿਆਰਥੀ ਹੈ, ਮੁਲਾਜ਼ਮ ਹੈ, ਉਹ ਮਜ਼ਦੂਰ ਹੈ, ਸਾਰਿਆਂ ਦੀਆਂ ਮੰਗਾਂ ਲੈ ਕੇ 16 ਫਰਵਰੀ 2024 ਦਾ ਇਤਿਹਾਸਕ ਭਾਰਤ ਬੰਦ ਦਾ ਸੱਦਾ ਦੇਣ ਜਾ ਰਹੇ ਹਾਂ। ਤੇ ਅਸੀਂ ਅਪੀਲ ਕਰਦੇ ਹਾਂ ਇਸ ਬੰਦ ਨੂੰ ਕਾਮਯਾਬ ਕਰਨ ਦੇ ਲਈ ਮਾਤਾ ਰਾਣੀ ਚੌਂਕ ਮੁਕੇਰੀਆਂ ਦੇ ਵਿੱਚ ਜਿਹੜਾ ਹੈ 16 ਫਰਵਰੀ ਨੂੰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚੋ। ਤੇ ਇਸ ਅਪੀਲ ਨੂੰ ਲੈ ਕੇ ਅਸੀਂ ਪਿੰਡ-ਪਿੰਡ ਸ਼ਹਿਰ ਕਿਸ ਦੇ ਵਿੱਚ ਜਿਹੜਾ ਹੈ ਅੱਜ ਮਾਰਚ ਕਰਨਾ ਹੈ ਤੇ ਤੁਹਾਡੇ ਮਾਧਿਅਮ ਦੇ ਨਾਲ ਅਸੀਂ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਲੋਕ ਇਸ ਬੰਦ ਦੇ ਵਿੱਚ ਸ਼ਮੂਲੀਅਤ ਕਰਨ ਤੇ ਜਿਹੜਾ ਐਕਸ਼ਨ ਕੀਤਾ ਜਾ ਰਿਹਾ ਸੰਯੁਕਤ ਕਿਸਾਨ ਮੋਰਚਾ ਮੁਕੇਰੀਆਂ ਦੇ ਵੱਲੋਂ, ਉਹਦੇ 'ਚ ਜ਼ਿਆਦਾ ਤੋਂ ਜ਼ਿਆਦਾ ਗਿਣਤੀ ਦੇ ਵਿੱਚ ਸ਼ਮੂਲੀਅਤ ਕਰਨ।
ਠੀਕ ਆ ਸਰ, ਅੱਜ ਦੀ ਗੱਲ ਕੀਤੀ ਜਾਵੇ ਤਾਂ ਮੋਟਰਸਾਈਕਲ ਜਿਹੜਾ ਅੱਜ ਰੈਲੀ ਕੱਢੀ ਜਾ ਰਹੀ ਹੈ, ਕਿੰਨੀਆਂ ਕਿਸਾਨ ਜਥੇਬੰਦੀਆਂ ਅੱਜ ਰਲ ਕੇ ਕੰਮ ਕਰ ਰਹੀਆਂ?
ਇਹਦੇ 'ਚ ਜੀ ਸੰਯੁਕਤ ਕਿਸਾਨ ਮੋਰਚਾ ਵੱਲੋਂ ਜੋ 16 ਬੰਦ ਦਾ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ, ਉਹਦੇ 'ਚ 6 ਜਥੇਬੰਦੀਆਂ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਆਂ ਤੇ ਬਾਕੀ ਵੀ ਟ੍ਰੇਡਿੰਗ ਜਿਹੜੀਆਂ ਜਥੇਬੰਦੀਆਂ ਉਹ ਵੀ ਆਣਗੀਆਂ ਸਾਡੇ ਨਾਲ। ਤੇ ਅਸੀਂ ਅਪੀਲ ਧਰਮਿੰਦਰ ਜੀ ਨੇ ਪਹਿਲਾਂ ਵੀ ਕਰਤੀ ਹੈ ਕਿ ਅਸੀਂ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਸਾਡੇ ਨਾਲ ਖੜੋ, ਕਿਸਾਨਾਂ ਦੇ ਨਾਲ ਖੜੋ। ਇਹ ਇਕੱਲੇ ਕਿਸਾਨਾਂ ਦਾ ਮਸਲਾ ਨਹੀਂ, ਇਹ ਸਾਰਿਆਂ ਦਾ ਮਸਲਾ ਹੈ। ਇਹ ਦੁਕਾਨਦਾਰਾਂ ਦਾ ਮਸਲਾ, ਮਜ਼ਦੂਰਾਂ ਦਾ ਮਸਲਾ ਹੈ, ਇਹ ਐਕਸ ਸਰਵਿਸਮੈਨਾਂ ਦਾ ਮਸਲਾ ਹੈ ਜੀ।
16 ਤਰੀਕ ਨੂੰ ਭਾਰਤ ਬੰਦ ਦੀ ਕਾਲ ਦਿੱਤੀ ਗਈ ਹੈ ਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਛੋਟ ਦਿੱਤੀ ਜਾਏਗੀ?
ਉਹਦੇ ਵਿੱਚ ਜਿਹੜੀ ਐਂਬੂਲੈਂਸ ਸੇਵਾਵਾਂ, ਸਕੂਲ ਹੈ, ਪੇਪਰ ਹੈ, ਉਹਨਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਅਸੀਂ ਕਿਸੇ ਵੀ ਬੱਸਾਂ ਨੂੰ ਨਹੀਂ ਰੋਕਾਂਗੇ, ਕੋਈ ਐਂਬੂਲੈਂਸ ਨਹੀਂ ਰੋਕਾਂਗੇ। ਕਿਸੇ ਦਾ ਵਿਆਹ ਸ਼ਾਦੀ ਹੈ, ਮਰ ਗਿਆ, ਅਸੀਂ ਨਹੀਂ ਉਹਨਾਂ ਨੂੰ ਤੰਗ ਪਰੇਸ਼ਾਨ ਨਹੀਂ ਕੀਤਾ ਜਾਊਗਾ। ਜਨਤਾ ਨੂੰ ਇੱਕ ਸਾਈਡ ਛੱਡੀ ਜਾਊਗੀ ਜੀ ਉਹਨਾਂ ਵਾਸਤੇ।